ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪਾਂ ਖੜੇ ਆ ਜੀ ਪਿੰਡ ਹਿੰਮਤਪੁਰੇ ਦੇ ਖੇਤਾਂ 'ਚ। ਨਰਮੇ ਨੂੰ ਵਾਹੁਣ ਦੀਆਂ ਜਿਹੜੀਆਂ ਤਿਆਰੀਆਂ ਉਹ ਚੱਲ ਰਹੀਆਂ ਜੀ। ਤਿਆਰੀਆਂ ਕੀ, ਇਹ ਤਾਂ ਵਾਹੀ ਤਾਂ ਬਾਈ ਹੋਰਾਂ ਨੇ, ਜ਼ਿਆਦਾਤਰ ਲੋਕ ਵਾਹ ਰਹੇ ਆ। ਕਰਦੇ ਆ ਗੱਲ ਆਪਾਂ ਬਾਈ ਹੋਰਾਂ ਨਾਲ। ਕੀ ਗੱਲ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਬਾਈ ਤੁਹਾਡਾ?
ਬਾਈ ਜਸਵਿੰਦਰ ਹੈ ਮੇਰਾ ਨਾਮ।
ਅੱਛਾ ਬਾਈ, ਬਾਈ ਕਿੰਨੇ ਕਿੱਲੇ ਨਰਮਾ ਸੀ ਇਹ ਤੁਹਾਡਾ?
ਦੋ ਕਿੱਲੇ ਸੀ ਬਾਈ।
ਅੱਛਾ, ਦੋ ਕਿੱਲੇ। ਕੀ ਗੱਲ ਬਾਈ, ਵਾਹੁਣਾ ਕਿਉਂ ਪੈ ਗਿਆ?
ਮੱਛਰ ਬਹੁਤ ਹੈ ਬਾਈ।
ਅੱਛਾ, ਮੱਛਰ ਬਹੁਤ ਆ। ਤੇ ਹੋਰ ਬਿਮਾਰੀ ਕੋਈ? ਸਪਰੇਆਂ ਨਹੀਂ ਕੀਤੀਆਂ ਤੁਸੀਂ?
ਸਪਰੇਆਂ ਬਾਈ ਪੰਜ ਛੇ ਕਰਤੀਆਂ, ਕੋਈ ਅਸਰ।
ਛੇ ਸਪਰੇਆਂ ਕਰਤੀਆਂ, ਕੋਈ ਅਸਰ ਨਹੀਂ ਹੋਇਆ?
ਹਾਂਜੀ, ਕੋਈ ਕੋਈ ਅਸਰ ਨਹੀਂ ਹੋ ਰਿਹਾ ਬਾਈ।
ਕੀ ਬਈ ਸਪਰੇਆਂ ਨਕਲੀ ਨੁਕਲੀ ਆ ਰਹੀਆਂ ਕਿ ਫਿਰ ਕੀ ਚੱਕਰ ਹੈ? ਰਾਏ ਤਾਂ ਜ਼ਿਮੀਂਦਾਰਾ ਫੇਲ ਆ ਫਿਰ ਆਪਣਾ।
ਸਪਰੇਆਂ ਹੀ ਬਈ ਨਕਲੀ ਹੈ ਕੁਛ ਤਾਂ, ਕੋਈ ਸਪਰੇਆਂ ਨਕਲੀ ਹੈ, ਕੁਛ ਬੀਜ ਵੀ ਨਕਲੀ ਹੈ।
ਤੇ ਸਰਕਾਰਾਂ ਦੇ ਹਰੇ ਪੈਨ ਕਹਿੰਦੇ ਸੀ ਕੰਮ ਵਾਸਤੇ ਚੱਲਣਗੇ, ਕਿਤੇ ਨਹੀਂ ਚੱਲ ਰਹੇ ਜ਼ਿਮੀਂਦਾਰਾਂ ਦੇ ਹੱਕ 'ਚ।
ਕੁਛ ਨਹੀਂ ਚੱਲ ਰਹੀ, ਕੁਛ ਨਹੀਂ।
ਤੇ ਦਿਖਾਓ ਬਈ ਮਾੜੇ ਜਿਹੇ ਆਪਣੇ ਬੂਟੇ, ਆਪਾਂ ਤੁਹਾਨੂੰ ਦਿਖਾਉਣੇ ਆ।
ਆਹ ਵੇਖੋ ਜੀ,
ਆ ਦੇਖੋ ਜੀ ਤੁਸੀਂ, ਤੇਲਾ ਮੱਛਰ ਨੇ ਖਾਦੇ ਪਏ ਆ ਕਿਵੇਂ।
ਮੱਛਰ ਹੀ ਬਹੁਤ ਹੈ, ਮੱਛਰ ਤੇ ਤੇਲਾ। ਜਿੰਨੀ ਮਰਜ਼ੀ ਸਪਰੇਅ ਕਰ ਦਿਓ, ਕੋਈ ਅਸਰ
ਮੱਛਰ ਤੇ ਤੇਲਾ। ਕਿਹੜੀਆਂ ਕਿਹੜੀਆਂ ਸਪਰੇਆਂ ਕੀਤੀਆਂ ਬਈ?
ਲੈਨੋ।
ਲੈਣੋ ਕੀਤੀ ਆ, ਹੋਰ ਬਈ ਮੋਨੋ ਕੀਤੀ ਹੋਣੀ ਹੈ, ਤਾਕਤ ਤੂਕਤ ਵਾਲੀਆਂ ਕੀਤੀਆਂ ਹੋਣੀਆਂ ਹਨਾ।
ਠੀਕ ਹੈ, ਕੋਨੋ। ਹਾਂਜੀ ਹਾਂਜੀ ਹਾਂਜੀ, ਕੋਈ ਅਸਰ ਨਹੀਂ ਹੋ ਰਿਹਾ।
ਤੇ ਐਂ ਤਾਂ ਫਿਰ ਯਾਰ ਜ਼ਿਮੀਂਦਾਰ ਫੇਲ ਆਪਣਾ ਯਾਰ, ਕੋਈ ਇਹਦਾ ਫਾਇਦਾ ਨਹੀਂ।
ਪੰਜ ਚਾਰ ਪੈਸਿਆਂ ਵੇਹ ਲਈ ਬਸ ਜੀ।
ਚਲੋ ਸਰਕਾਰ ਤੋਂ ਮੰਗ ਬਈ ਕੋਈ
ਖਰਚਾ ਮਿਲੇ ਕੁਛ ਨਾ ਕੁਛ ਸਾਨੂੰ।
ਮੁਆਵਜ਼ਾ ਦਿੱਤਾ ਜਾਵੇ ਜਿੰਨਾ
ਸਰਕਾਰ ਮੁਆਵਜ਼ਾ ਦੇਵੇ ਜੀ ਫਿਰ ਕੋਈ ਨਾ ਕੋਈ।
ਹਾਂਜੀ
ਕਿਸਾਨ ਜਮਾਂ ਮਰੀ ਜਾਂਦੇ ਆ, ਕਿਸਾਨਾਂ ਦਾ ਬੁਰਾ ਹਾਲ ਹੋ ਗਿਆ।
ਆਪਣਾ। ਇਦੋਂ ਪਹਿਲਾਂ ਵੀਹ ਵੀਹ ਹਜ਼ਾਰ ਰੁਪਈਆ ਕਿੱਲੇ ਤੇ ਲਾਤਾ ਜੀ ਅਸੀਂ, ਦਸ
ਹਾਂਜੀ ਹਾਂਜੀ।
ਹਾਂਜੀ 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 ਹਾਂਜੀ
ਦਸ ਸਪਰੇਆਂ ਕਰਤੀਆਂ, ਕਿਸੇ ਨੇ ਅੱਠ ਕੀਤੀਆਂ, ਕਿਸੇ ਨੇ ਦਸ ਕੀਤੀਆਂ। ਸੌ ਰੁਪਏ ਲੀਟਰ ਡੀਜ਼ਲ ਆ, ਕਿੱਥੇ ਖਰਚਾ ਪੂਰਾ ਹੁੰਦਾ?
ਹਾਂਜੀ
ਫਿਰ ਜ਼ਿਮੀਂਦਾਰਾਂ ਨੇ ਫਾਹੀ ਲੈਣੇ, ਹੋਰ ਜ਼ਿਮੀਂਦਾਰ ਕੀ ਕਰਨ?
ਹਾਂਜੀ
ਕਿਸਾਨ ਖੁਦਕੁਸ਼ੀ ਕਰਨ ਤਾਂ ਹੀ ਤਾਂ ਕਰਦੇ ਆ ਜੀ, ਜਦੋਂ ਕੁਝ ਬਚਦਾ ਹੀ ਨਹੀਂ ਹੈ।
ਇਹੀ ਤਾਂ ਮੈਂ
ਨਰਮੇ।
ਤੇ ਕਹਿੰਦੇ ਸੀ ਭਗਵੰਤ ਮਾਨ ਐਂ ਕਰੂ ਐਂ ਕਰੂ, ਹਜੇ ਤੱਕ ਤਾਂ ਕੁਛ ਕੀਤਾ ਨਹੀਂਗਾ।
ਹਾਂਜੀ,
ਤੇ ਦੇਖ ਲਓ ਜੀ, ਆ ਤੁਸੀਂ ਦੋ ਕਿੱਲੇ ਨਰਮਾ ਸੀ ਬਾਈਆਂ ਦਾ, ਬਾਗ 'ਚ ਨਰਮਾ ਸੀ ਤੇ ਸਾਰਾ ਵਾਹੁਣਾ ਪੈ ਗਿਆ। ਤੇ ਆਈ ਆ ਕੰਮ, ਸਾਰੇ ਨਰਮੇ ਹੀ ਖਰਾਬ ਹੋਈ ਜਾਂਦੇ ਆ।
ਛੇ ਕਿੱਲੇ ਮੇਰਾ ਨਰਮਾ ਵੀ ਖਰਾਬ ਹੋ ਚੁੱਕਿਆ ਜੀ, ਠੇਕੇ ਤੇ ਲਿਆ ਸੀ ਵਾਹਣ ਜੀ।
ਆ ਬਾਬਾ ਠੀਕ ਹੈ ਜੀ। ਕੀ ਰੇਟ ਸੀ ਹਿਸਾਬ ਨੂੰ ਠੇਕਾ ਜੀ?
ਤੇ ਛੇ ਠੇਕੇ ਤੇ ਜੀ ਅਠੱਤੀ ਹਜ਼ਾਰ ਕਿੱਲੇ ਲਈ ਸੀਗੀ।
ਇਹ ਅਠੱਤੀ ਹਜ਼ਾਰ ਲਈ। ਠੀਕ ਹੈ,
ਹਾਂਜੀ ਹਾਂਜੀ। ਤੇ ਛੇ ਕਿੱਲੇ ਨਰਮਾ ਮੇਰਾ ਵੀ ਖਰਾਬ ਹੋ ਗਿਆ ਜੀ। ਬਸ ਮੈਂ ਵੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਵਾਹ ਦੂੰਗਾ ਜੀ। ਪੰਜ ਸਪਰੇਆਂ ਕਰ ਚੁੱਕੇ ਆ ਜੀ ਇਹ ਤੋਂ ਪਹਿਲਾਂ, ਕੋਈ ਅਸਰ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਕੋਈ ਅਸਰ ਨਹੀਂ,
ਦੋ, ਦੋ ਦਿਨ ਅਸਰ ਰਹਿੰਦਾ ਜੀ, ਮੁੜ ਕੇ ਮੱਛਰ ਉਵੇਂ ਫੇਰ ਦੁਬਾਰੇ।
ਮੱਛਰ ਨਹੀਂ ਮਰ ਰਿਹਾ।
ਮੱਛਰ ਨਹੀਂ ਮਰ ਰਿਹਾ ਜੀ, ਮੇਨ ਤਾਂ ਮੱਛਰ ਦੀ ਬਿਮਾਰੀ ਹੈ।
ਦੋ ਕਿੱਲੇ ਬਾਅਦ ਇੱਕ ਕਿੱਲਾ ਹੁਣ ਫੇਰ ਬਾਹਰ ਹੈ।
ਇਹ ਕਿੱਲਾ ਹੋਰ ਵਾਹ ਰਹੇ ਹੋ।
ਠੀਕ ਹੈ।
ਚਲੋ ਜੀ, ਸਰਕਾਰ ਨੂੰ ਮੰਗ ਹੈ ਜੀ ਕੋਈ ਹੱਲ ਕੀਤਾ ਜਾਵੇ, ਮੁਆਵਜ਼ਾ ਤਾਂ ਦਿੱਤਾ ਜਾਵੇ। ਪੰਦਰਾਂ ਵੀਹ ਹਜ਼ਾਰ ਰੁਪਏ ਤਾਂ ਬਣਦਾ ਹੀ ਹੈ, ਜਿੰਨਾ ਖਰਚਾ ਕੀਤਾ ਉਹਨਾਂ ਕੁ ਤਾਂ ਮੁਆਵਜ਼ਾ ਮਿਲੇ।
ਹਾਂਜੀ ਹਾਂਜੀ। ਉਹਨਾਂ।
ਲਓ ਜੀ, ਆਪਾਂ ਗੱਲ ਕੀਤੀ ਸੀ ਬਾਈ ਹੋਰਾਂ ਨਾਲ ਦੂਜੇ ਖੇਤ ਤੇ, ਬਾਈ ਹੋਰਾਂ ਨੇ ਕਿਹਾ ਸੀ ਵੀ ਕਿੱਲਾ ਨਰਮਾ ਹੋਰ ਅਸੀਂ ਵਾਹੁਣੇ ਆ ਤੇ ਤਵੀਆਂ ਜੋੜਦੀਆਂ। ਬਹੁਤ ਬੁਰਾ ਹਾਲ ਹੈ ਜ਼ਿਮੀਂਦਾਰਾਂ ਦਾ, ਤੁਸੀਂ ਨਰਮਾ ਦੇਖ ਲਓ। ਪਤਾ ਨਹੀਂ ਸੱਤ ਸਪਰੇਆਂ ਕਿ ਅੱਠ ਸਪਰੇਆਂ ਕਰਤੀਆਂ ਤੇ ਕੋਈ ਇਹਨਾਂ ਦਾ ਅਸਰ ਨਹੀਂ ਹੋ ਰਿਹਾ ਸਪਰੇਆਂ ਦਾ। ਮੱਛਰ ਹੀ ਨਹੀਂ ਮਰ ਰਿਹਾ, ਉੱਠ ਹੀ ਨਹੀਂ ਰਿਹਾ ਨਰਮਾ, ਉੱਥੇ ਤੋਂ ਉੱਥੇ ਹੀ ਖੜਾ।
ਖਰਚੇ ਬਹੁਤ ਹੋ ਗਏ ਬਾਈ। ਹਾਂ, ਬੜੇ ਬੜੇ ਖਰਚੇ ਹੋ ਗਏ।
ਹਜ਼ਾਰ ਰੁਪਏ ਕਿਲੋ ਮੰਨ ਕੇ ਚਲੋ।
ਕਈ ਤਾਂ ਦੱਬੀ ਰੱਖੋ ਸਭ ਤੋਂ ਤੀਜੇ ਤੀਜੇ ਦਿਨ ਮੁਫਤ ਹੋ ਗਈ ਯਾਰ।
ਤੀਜੇ ਦਿਨੋਂ ਬਾਈ ਪੂਰਾ ਥੋੜਾ ਹੁੰਦਾ ਬਾਈ।
ਹਾਂ, ਤੀਜੇ ਦਿਨ ਮੁਫਤ।
ਜੀ।
ਆਹ ਦੇਖ ਯਾਰ, ਮੱਛਰ ਹੀ ਨਹੀਂ ਮਰਦਾ।
ਹਾਂ ਹਾਂ ਹਾਂ, ਨਹੀਂ ਮਰਦਾ।
ਆਹ ਦੇਖੋ ਕੀ ਹਾਲ ਹੋ ਗਿਆ ਜੀ।
ਤੇਲਾ ਤੇ ਮੱਛਰ ਦਾ
ਵਿੱਚ ਵਿੱਚ ਅੰਗਰੇਜ਼ਾਂ ਨੂੰ ਹੋ ਜਾਂਦਾ, ਕੀ ਹਾਲ ਹੈ?
ਮੇਰੇ ਕੋਲ ਸੈਂਤੀ ਅਠੱਤੀ ਹਜ਼ਾਰ ਨੂੰ ਹੈ, ਕੁਛ ਨਹੀਂ ਹੁੰਦਾ ਬਾਈ।
ਇਹ ਤਾਂ ਖਰਚਾ ਫਿਰ ਹੋ ਗਿਆ
ਖਰਚਾ ਉੱਤੇ ਦਸ ਦਸ ਹਜ਼ਾਰ ਕਿੱਲੇ ਦਾ ਹੋ ਗਿਆ, ਦਸ ਪੰਦਰਾਂ ਹੋ ਗਿਆ ਮੰਨ ਕੇ ਚੱਲੋ।
ਦਸ ਦਸ ਹਜ਼ਾਰ ਮੰਨ ਕੇ ਚਲੋ।
ਘੱਟੋ ਘੱਟ ਵੀਹ ਹਜ਼ਾਰ ਰੁਪਇਆ ਮੁਆਵਜ਼ਾ ਦੇਵੇ ਸਰਕਾਰੀ।
ਹਾਂ, ਵਾਹਣ ਤਾਂ ਕਿੱਥੇ ਮਿਲਦਾ ਨਹੀਂ। ਉਹ ਮਿੱਠੂ ਦਾ ਵਾਹਣ ਬੜਾ ਤਗੜਾ ਵਾਹਣ, ਹਰ ਸਾਲ ਉਹ ਪੈਂਤੀ ਨੂੰ ਨਰਮ ਆਉਂਦਾ, ਠੀਕ ਹੈ।
ਬੜਾ ਨਰਮ ਹੁੰਦਾ ਜੀ। ਹੂੰ।
ਇਹਦੇ ਮੂੰਹ ਹੋ ਗਿਆ। ਹੁਣ ਤੈਨੂੰ ਖਬਰ ਉਹਨੂੰ ਵੀ ਤਿੰਨ ਕੱਟਣੇ ਮੈਂ
ਮੈਂ ਚਾਰ ਪੰਜ ਕਰ ਚੁੱਕਿਆ।
ਠੀਕ। ਉਹ ਬੱਦਲ ਦਾ ਕੋਈ ਟੱਕਰਾ ਰਹਿ ਗਿਆ ਤਾਂ ਰਹਿ ਗਿਆ, ਤੇ ਨਹੀਂ ਰਹਿੰਦੀ ਗੱਲ।
ਰਹਿੰਦੇ ਨਹੀਂ ਬਾਈ ਕੁਛ, ਯਾਰ ਖਤਮ ਹੋਣਗੇ ਸਾਰੇ।
ਆ ਕੋਈ ਬੰਦੇ ਨੇ ਪਾਰੇ ਤੇ ਜਿੰਦਾ ਉਹਦਾ ਭਾਅ ਤੋਂ ਲੱਗ ਹੋਵੇਗਾ ਡੇਢ ਤੋਂ ਦੋ ਹਜ਼ਾਰ ਦਾ ਭਾਅ ਹੋਵੇਗਾ, ਉਹਦਾ ਖਰਚਾ ਜਿੰਦਾ ਜਿਹੜਾ ਹੋਗਾ।
ਪਾਣੀ ਕਰਾਏ ਆ ਮੇਰੇ ਮੇਰੇ ਕੋਲ।